ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਖੀ ਅਤੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਵੱਲੋਂ ਅੱਜ garhshankar ਵਿੱਚ ਪਾਰਟੀ ਵਰਕਰਾਂ ਨਾਲ ਇੱਕ ਮੁਲਾਕਾਤ ਕਰਕੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਉਲੀਕੇ ਗਏ ਹੜ੍ਹ ਪੀੜਤਾਂ ਦੀ ਮਦਦ ਦੇ ਪ੍ਰੋਗਰਾਮ ਦੇ ਤਹਿਤ ਅੱਜ ਇਲਾਕੇ ਦੇ ਪਾਰਟੀ ਵਰਕਰਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਕੀਤੀਆਂ ਗਈਆਂ ਤਾਂ ਕਿ ਬਣਦੀ ਰਸਦ ਅਤੇ ਹੋਰ ਸਹਾਇਤਾ ਰਾਸ਼ੀ ਤੇ ਸਮੱਗਰੀ ਸੰਬੰਧਿਤ ਪੀੜਤ ਪਰਿਵਾਰਾਂ ਜਾਂ ਵਿਅਕਤੀਆਂ ਤੱਕ ਪਹੁੰਚਾਈ ਜਾ ਸਕੇ। ਇਸ ਮੌਕੇ ਗੱਲਬਾਤ ਕਰਦੇ ਹੋਏ ਲਖਵਿੰਦਰ ਸਿੰਘ ਲੱਖੀ ਨੇ ਪੂਰੇ ਪ੍ਰੋਗਰਾਮ ਦੀ ਜਿੱਥੇ ਜਾਣਕਾਰੀ ਦਿੱਤੀ, ਉੱਥੇ ਨਾਲ ਹੀ ਜਤਿੰਦਰ ਸਿੰਘ ਲਾਲੀ ਬਾਜਵਾ ਨੇ ਹੜ੍ਹਾਂ ਕਾਰਨ ਹੋਏ ਨੁਕਸਾਨ ਅਤੇ ਇਸ ਦੇ ਕਾਰਨਾਂ ਤੇ ਵੀ ਵਿਸਥਾਰ ਵਿੱਚ ਗੱਲਬਾਤ ਕੀਤੀ। ਪਾਰਟੀ ਦੀ ਅੱਜ ਦੀ ਮੀਟਿੰਗ ਵਿੱਚ ਇਕਬਾਲ ਸਿੰਘ ਖੇੜਾ, ਹਰਪ੍ਰੀਤ ਸਿੰਘ ਰਿੰਕੂ ਬੇਦੀ ਅਤੇ ਜੋਗਾ ਸਿੰਘ ਇਬਰਾਹਿਮਪੁਰ ਸਹਿਤ ਪਾਰਟੀ ਦੇ ਹੋਰ ਸਿਰਕੱਢ ਆਗੂਆਂ ਨੇ ਆਪਣੀ ਹਾਜ਼ਰੀ ਦਰਜ ਕਰਵਾਈ ਅਤੇ ਪਾਰਟੀ ਵੱਲੋਂ ਦਿੱਤੇ ਗਏ ਪ੍ਰੋਗਰਾਮ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣ ਦਾ ਭਰੋਸਾ ਦਿੱਤਾ। ਮੇਰੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਜ਼ਿਲ੍ਹਾ ਪ੍ਰਧਾਨ ਸਾਹਿਬ ਲਖਵਿੰਦਰ ਸਿੰਘ ਲੱਖੀ ਜੀ। ਲਖਵਿੰਦਰ ਸਿੰਘ ਲੱਖੀ ਜੋ ਕਿ ਅੱਜ garhshankar ਚ ਆਏ ਸੀ, ਪਾਰਟੀ ਵਰਕਰਾਂ ਨਾਲ ਇਹਨਾਂ ਨੇ ਇੱਕ ਮੁਲਾਕਾਤ ਕੀਤੀ ਆ। ਉਸ ਮੁਲਾਕਾਤ ਦੇ ਵਿੱਚ ਕੀ ਫੈਸਲੇ ਹੋਏ ਆ ਤੇ ਕੀ ਭਵਿੱਖ ਵਿੱਚ ਰਣਨੀਤੀ ਰਹੇਗੀ, ਇਹਨਾਂ ਬਾਰੇ ਜਾਣਕਾਰੀ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਪ੍ਰਧਾਨ ਜੀ ਤੁਹਾਡਾ ਜੀ।
ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਗੱਲ ਕਰੀਏ ਕਿ ਜਿਹੜਾ ਅੱਜ ਦੀ ਬੈਠਕ ਸੀਗੀ ਜਾਂ ਮੀਟਿੰਗ ਸੀ, ਕਿਸ ਸੰਬੰਧ ਵਿੱਚ ਸੀ ਜੀ?
ਅੱਜ ਜੋ ਬਹੁਤ ਭਾਰੀ ਮਾਰ ਪੈ ਰਹੀ ਹੈ ਪੰਜਾਬ ਨੂੰ ਪਾਣੀ ਦੀ, ਜੋ ਕਿ ਪਾਣੀ ਦੀ ਬਾਰਿਸ਼ ਦਾ ਪਾਣੀ, ਫਲੱਡਾਂ ਦਾ ਪਾਣੀ ਜੋ ਕਿ ਆਇਆ ਹੈ, ਉਹਦੀ ਬੜੀ ਤਬਾਹੀ ਮੱਚੀ ਹੋਈ ਸੀ। ਔਰ ਉਹਦੇ ਨਾਲ ਨਾਲ ਜਿੱਥੇ ਸਾਡੇ ਪ੍ਰਧਾਨ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਿਨ ਰਾਤ ਇੱਕ ਕਰ ਰਹੇ ਹਨ ਔਰ ਬਹੁਤ ਵੱਡਾ ਉਸ ਦਿਨ ਦਾ ਹੀ ਅੱਜ ਵੀਹ ਪੱਚੀ ਦਿਨ ਹੋ ਗਏ ਹਨ ਜੋ ਕਿ ਉਹਨਾਂ ਦਾ ਮਿਹਨਤ ਕਰਕੇ ਲੋਕਾਂ ਨੂੰ ਬਚਾ ਰਹੇ ਹਨ, ਲੋਕਾਂ ਨੂੰ ਰਾਸ਼ਨ ਪਹੁੰਚਾ ਰਹੇ ਹਨ। ਜੋ ਵੀ ਕਿਸੇ ਨੂੰ ਚੀਜ਼ ਚਾਹੀਦੀ ਹੈ, ਡੀਜ਼ਲ ਜਾਂ ਟਰੈਕਟਰ ਜਾਂ ਜਾਂ ਖਾ- ਜੋ ਵੀ ਚਾਹੀਦਾ ਉਹ ਪਹੁੰਚਾ ਰਹੇ ਹਨ। ਉਹਦੇ ਸੰਬੰਧ ਵਿੱਚ ਅਸੀਂ ਪੂਰੇ ਜ਼ਿਲ੍ਹੇ ਵਿੱਚ ਮੀਟਿੰਗਾਂ ਰੱਖੀਆਂ ਨੇ। ਅੱਜ ਜਿਹੜੀ ਇਹ garhshankar ਵਿੱਚ ਮੀਟਿੰਗ ਰੱਖੀ ਸੀ, ਉੱਥੇ ਵੀ garhshankar ਵਾਲਿਆਂ ਨੇ ਵੀ ਬਹੁਤ ਵੱਡਾ ਉਪਰਾਲਾ ਹੈ ਔਰ ਬਹੁਤ ਵੱਡਾ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਜੋ ਵੱਧ ਚੜ੍ਹ ਕੇ ਅਸੀਂ ਜੋ ਵੀ ਵੀ ਕਰਾਂਗੇ ਉਹ ਪ੍ਰਧਾਨ ਜੀ ਨੂੰ ਆਪਾਂ ਬਹੁਤ ਜਲਦੀ ਉਸੇ।
ਆਪਣੇ ਜੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਨੁਕਸਾਨ ਹੋਇਆ ਸੀ ਆਪਣੇ ਜ਼ਿਲ੍ਹੇ 'ਚ ਜੀ?
ਆਪਣੇ ਸਾਰੇ ਹਲਕਿਆਂ ਵਿੱਚ ਰ- ਪੈ- ਜ਼ਮੀਨਾਂ ਦਾ ਨੁਕਸਾਨ ਹੋਇਆ ਹੈ, ਪੈਲੀਆਂ 'ਚ ਰੇਤਾ ਪੈ ਗਈ ਹੈ ਔਰ ਜਿਹੜੇ ਫਸਲਾਂ ਜਿਹੜੀਆਂ ਝੋਨੇ ਜਿਹੜੇ ਬਿਲਕੁਲ ਤਬਾਹ ਹੋ ਗਏ ਨੇ।
ਕੀ ਲੱਗਦਾ ਕਿ ਸਰਕਾਰ ਨੇ ਜਿਹੜੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ, ਇਹ ਤੇ ਖੜੀ ਰਹਿ ਗਈ ਸਰਕਾਰ?
ਇਹ ਸਰਕਾਰ ਕਹਿ ਰਹੀ ਹੈ, ਪਰ ਇਹ ਸਰਕਾਰ ਨੇ ਖਲੋਣਾ ਨਹੀਂ, ਕਿਉਂਕਿ ਜਦੋਂ ਲੋਕ ਠੰਡੇ ਹੋ ਗਏ ਮਹੀਨੇ ਬਾਅਦ ਸਰਕਾਰ ਨੇ ਉਹਨਾਂ ਦੇ ਚਲਾਨ ਪਰਚੇ ਕਰਨੇ ਸ਼ੁ- ਸ਼ੁਰੂ ਕਰਨੇ ਹਨ। ਪਰ ਅਸੀਂ ਸਿਰਫ ਲੋਕਾਂ ਦੇ ਨਾਲ ਖਲੋਵਾਂਗੇ, ਕਿਸੇ ਦੇ ਪਰਚਾ ਨਹੀਂ ਹੋਣ ਦਿਆਂਗੇ। ਜੇ ਉਹ ਕਰਨਗੇ ਤਾਂ ਪਰਚਾ ਅਸੀਂ ਆਪਣੇ ਤੇ ਕਰਾਵਾਂਗੇ।
ਤਾਂ ਜਿਹੜੀ ਰਸਦ ਇੱਥੋਂ garhshankar ਤੋਂ ਜਾਂ ਪੂਰੇ ਜ਼ਿਲ੍ਹੇ ਤੋਂ ਲੈ ਕੇ ਜਾਏ, ਇੱਕੋ ਥਾਂ ਤੋਂ ਰਵਾਨਾ ਕੀਤੀ ਜਾ ਰਹੀ ਜਾਂ ਜ਼ਿਲ੍ਹਾ ਵਾਈਜ਼ ਜਾਂ ਸਰਕਲ ਵਾਈਜ਼, ਕਿਸ ਤਰ੍ਹਾਂ?
ਨਹੀਂ ਨਹੀਂ ਇਹ- ਨਹੀਂ ਨਹੀਂ, ਹਲਕਾ ਵਾਈਜ਼, ਹਲਕਾ ਵਾਈਜ਼ ਜਿ- ਜਿੱਦਾਂ ਦਾ ਹੋਇਆ, ਜਿੱਥੇ ਵੀ ਲੋੜ ਮੁਤਾਬਕ, ਕਿਉਂਕਿ ਸਾਡੇ ਮੇਨ ਸੈਂਟਰ ਖੋਲ੍ਹੇ ਗਏ ਨੇ, ਜੋ ਵੀ ਜਿੱਥੇ ਲੋੜ ਹੋਈ ਉੱਥੇ ਉੱਥੇ ਪਹੁੰਚਾਈ ਜਾਏਗੀ। ਕੋਈ ਇੱਦਾਂ ਦੀ ਗੱਲ ਨਹੀਂ, ਜੋ ਵੀ ਲੋੜ ਮੁਤਾਬਕ।
ਸੋ ਇਸ ਔਖੀ ਘੜੀ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜੋ ਵਰਕਰ ਨੇ, ਜ਼ਿਲ੍ਹਾ ਪ੍ਰਧਾਨ ਨੇ ਤੇ ਹੋਰ ਇਹਨਾਂ ਦੇ ਅਹੁਦੇਦਾਰ ਨੇ ਖੜੇ ਨੇ, ਉਮੀਦ ਕਰਦੇ ਹਾਂ ਕਿ ਆਮ ਲੋਕਾਂ ਤੱਕ, ਜ਼ਰੂਰਤਮੰਦ ਲੋਕਾਂ ਤੱਕ ਇਹ ਆਪਣੀ ਰਸਦ ਜਲਦ ਤੋਂ ਜਲਦ ਪਹੁੰਚਾ ਦੇਣਗੇ। ਧੰਨਵਾਦ।
ਅੱਜ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪਰਸੋਂ ਜਿਹੜੀ ਮੀਟਿੰਗ ਲਈ ਸੀਗੀ, ਉਹਦੇ ਸੰਬੰਧ 'ਚ ਉਹਨਾਂ ਨੇ ਕਿਹਾ ਸੀਗਾ ਵੀ ਸਾਰੇ ਹਲਕਿਆਂ ਵਿੱਚ ਜਾ ਕੇ ਜਿਹੜੀ ਆ ਜ਼ਿਲ੍ਹੇ ਦੇ ਜਿੰਨੇ ਵੀ ਜਥੇਦਾਰ ਸਾਹਿਬਾਨ ਨੇ, ਉਹ ਸਾਰੇ ਉੱਥੇ ਦੇ ਜਿਹੜੇ ਚੰਗੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਲੰਬੇ ਸਮੇਂ ਦੇ ਜਿਹੜੇ ਲੋਕ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਦੇ ਇਲਾਕਿਆਂ ਦੇ ਵਿੱਚ ਕੀ ਕੀ ਨੁਕਸਾਨ ਹੋਇਆ ਉਹਨਾਂ ਬਾਰੇ ਪਤਾ ਕੀਤਾ ਜਾਵੇ ਅਤੇ ਉਹਨੂੰ ਹੈੱਡਕੁਆਟਰ ਤੱਕ ਦੱਸਿਆ ਜਾਵੇ। ਤੇ ਉਸ ਤੋਂ ਵੀ ਵੱਧ ਜਿਹੜੀ ਆ, ਕਿਉਂਕਿ ਪੰਜਾਬ ਦੇ ਜਿਹੜੇ ਆਪਣੇ ਹੁਸ਼ਿਆਰਪੁਰ ਭਾਵੇਂ ਨੁਕਸਾਨ ਹੋਇਆ, ਸੜਕਾਂ ਦਾ ਹੋਇਆ, ਹੋਰ ਜਿਹੜੇ ਇਨਫਰਾਸਟ੍ਰਕਚਰ ਦਾ ਹੋਇਆ, ਪਰ ਇੱਥੇ ਲੋਕਾਂ ਦੀਆਂ ਜਾਨ ਮਾਲ ਦਾ ਤੇ ਮੇਰਾ ਖਿਆਲ ਹੈ, ਹਾਲਾਂਕਿ ਤੁਹਾਡੇ ਇਲਾਕੇ ਦੇ ਵਿੱਚ ਜੋ ਆਉਂਦੇ ਆ ਉਹਨਾਂ ਦੇ ਨਾਲ ਦੀਆਂ ਜ਼ਮੀਨਾਂ ਦਾ ਹੋਇਆ, ਪਰ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਹੋਇਆ। ਜਿਹੜੇ ਬਾਰਾਂ ਤੇਰਾਂ ਜ਼ਿਲ੍ਹੇ ਜਿਹਨਾਂ 'ਚ ਬਹੁਤ ਵੱਡਾ, ਜਿੱਥੇ ਦਰਿਆ ਨਾਲ ਵਗਦੇ ਸੀ, ਚਾਹੇ ਹੁਸ਼ਿਆਰਪੁਰ ਚ ਟਾਂਡੇ ਦਾ ਹਲਕਾ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਇੱਥੋਂ ਰਾਹਤ ਸਮੱਗਰੀ ਜਿਹੜੀ ਜਾਂਦੀ ਆ, ਉਹ ਜਿਹੜੀ ਰਾਹਤ ਸਮੱਗਰੀ ਆ ਉਹ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਵੀ ਨਾਲ ਇਨਵੋਲਵਮੈਂਟ ਕਰਕੇ ਲਿਆਉਣੀ ਆ। ਜਿਹਦੇ 'ਚ ਉਹਨਾਂ ਨੇ ਜਿੱਦਾਂ ਆਪਾਂ ਸਾਰਿਆਂ ਨੇ ਜਾਣਦੇ ਹੀ ਆ ਕਿ ਚਾਹੇ ਉਹ ਲੋੜ ਬਹੁਤ ਵੱਡੀ ਜਿਹੜੀ ਆ ਉਹ ਪਸ਼ੂਆਂ ਦੇ ਚਾਰੇ ਦੀ ਆ, ਉਸ ਤੋਂ ਬਾਅਦ ਜਿਹੜਾ ਉੱਥੇ ਬਾਅਦ ਵਿੱਚ ਜਿਹੜੀ ਸਿਲਟ ਪਈ ਆ ਉਹਨੂੰ ਚੱਕਣ ਦੀ ਆ, ਤੇ ਉਸ ਤੋਂ ਬਾਅਦ ਜਿਹੜੀ ਅਗਲੀ ਫਸਲ ਜਿਹੜੀ ਬੀਜਣੀ ਆ ਉਹਦੀ ਆ। ਉਹ ਅੱਜ ਆਪਾਂ ਦੇਖਦੇ ਆ ਪਿਛਲੇ ਸੱਤਾਂ ਅੱਠਾਂ ਦਸਾਂ ਦਿਨਾਂ ਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਿਨ ਰਾਤ ਜਿਹੜਾ ਇੱਕ ਕਰਕੇ ਸਵੇਰ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਲੋਕਾਂ 'ਚ ਵਿਚਰਦੇ ਆ, ਲੋਕਾਂ ਨੂੰ ਜੇ ਜੇ ਬੰਨਾਂ 'ਤੇ, ਕਿਉਂਕਿ ਲੋੜ ਉਦੋਂ ਉਹ ਸੀਗੀ ਜਿਹਦੀ ਕਿ ਮੇਰਾ ਖਿਆਲ ਹੈ ਕਿ ਕਿਸੇ ਅਫਸਰਸ਼ਾਹੀ ਨੇ, ਹਾਲਾਂਕਿ ਭਾਵੇਂ ਕੰਮ ਹੁੰਦਾ ਸ਼ਾਇਦ ਕਰਦੇ ਵੀ ਹੋਣ, ਪਰ ਕੋਈ ਦਿਖਿਆ ਨਹੀਂ ਜਿਹੜਾ ਕਿ ਅਫਸਰਸ਼ਾਹੀ ਉਹਨਾਂ ਨੂੰ ਮੇਨ ਜਿਹੜੀਆਂ ਟਰੈਕਟਰ ਹੈ, ਕਿਉਂਕਿ ਲੋਕ ਪੰਜਾਬ ਦੇ ਬੜੇ ਹਿੰਮਤੀ ਆ, ਬਹੁਤ ਚੜ੍ਹਦੀ ਕਲਾ ਵਾਲੇ ਆ, ਆਪ ਹੀ ਨੌਜਵਾਨ ਸਾਰੇ ਪੰਜਾਬ ਤੋਂ ਉਸ ਇਲਾਕੇ ਦੇ ਵਿੱਚ ਟਰੈਕਟਰ ਲੈ ਕੇ ਪਹੁੰਚੇ ਆ, ਪਰ ਉਹਨਾਂ ਦੇ ਡੀਜ਼ਲ ਜਿਹੜਾ ਉਹਦਾ ਪ੍ਰਬੰਧ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਨਗਦ 'ਚ ਦਿੱਤਾ। ਤੇ ਉਸ ਤੋਂ ਬਾਅਦ ਜੇ ਉਹਨਾਂ ਨੂੰ ਕੋਈ ਲੋੜ ਹੋਰ ਵੀ ਆ, ਚਾਹੇ ਜਾਲਾਂ ਦੀ ਆ ਜਾਂ ਕੁਝ ਵੀ ਆ, ਉਹ ਜਿਹੜਾ ਤਿਲ ਫੁੱਲ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ 'ਚ ਗਏ ਆ। ਜਿਹੜੀ ਵੱਡੀ ਗੱਲ ਹੁੰਦੀ ਆ ਕਿ ਜਦੋਂ ਕੋਈ ਦੁਖੀ ਹੋਵੇ, ਜਦੋਂ ਕੋਈ ਦੁਖੀ ਦਾ ਮਤਲਬ ਇਹ ਆ ਕਿ ਜੇ ਮੁਸੀਬਤ 'ਚ ਹੋਵੇ, ਤੇ ਉਦੋਂ ਜਦੋਂ ਕੋਈ ਬੰਦਾ ਜਾ ਕੇ ਉਹਦਾ ਹੱਥ ਫੜਦਾ, ਉਹਨੂੰ ਹੌਸਲਾ ਦਿੰਦਾ ਤੇ ਬੜਾ ਵਧੀਆ ਲੱਗਦਾ। ਪੰਜਾਬੀ ਬੜੇ ਬੁਲੰਦ ਨੇ, ਹਰੇਕ ਔਖੀ ਘੜੀ 'ਚ ਲੜਨਾ ਜਾਣਦੇ ਨੇ। ਪਰ ਮੈਨੂੰ ਇਹ ਬੜੀ ਵੱਡੀ ਗੱਲ ਆਪਾਂ ਤੁਸੀਂ ਵੀ ਸਾਰਿਆਂ ਨੇ ਦੇਖੀ ਆ, ਆਉਣ ਵਾਲੇ ਸਮੇਂ 'ਚ ਤਾਂ ਹੋ ਸਕਦਾ ਕੱਲ੍ਹ ਪ੍ਰਧਾਨ ਮੰਤਰੀ ਸਾਹਿਬ ਆ ਗਏ, ਉਹ ਵੀ ਪੈਸੇ ਦੇ ਕੇ ਗਏ ਆ, ਕਿਉਂਕਿ ਉਹ ਤਾਂ ਸਰਕਾਰਾਂ ਨੇ ਕੰਮ ਆ, ਚਾਹੇ ਰਾਜ ਸਰਕਾਰ ਆ, ਪਰ ਜਿਹੜੀ ਸੁਖਬੀਰ ਸਿੰਘ ਬਾਦਲ ਹੋਣੀ ਇਹ ਦਸ ਦਿਨ ਲੋਕਾਂ ਦੇ ਵਿੱਚ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਸਾਨੂੰ ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਜਿਹੜੇ ਜਿੱਥੇ ਜਿੱਥੇ ਵੀ ਕੋਈ ਦੁਬਾਰਾ ਫਸਲਾਂ ਬੀਜਣ ਦੀ ਗੱਲ ਆ, ਜਿਹੜੀ ਮਤਲਬ ਕਣਕ ਬੀਜਣੀ ਆ, ਉਹ ਕਿਉਂਕਿ ਸਿਲਟ ਪੈ ਗਈ ਆ, ਪਹਿਲਾਂ ਉਹ ਚੱਕਣਾ ਪਊਗਾ ਜਿਹੜੀ ਉੱਥੇ ਜੋ ਵੀ ਰੇਤਾ ਪਈ ਆ, ਉਸ ਤੋਂ ਬਾਅਦ ਉਹਨੂੰ ਬੀਜਣਾ ਪਊਗਾ ਲੈਵਲ ਕਰਕੇ। ਉਹ ਸਾਰੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਇਹ ਜੁਝਾਰੂ ਜਿਹੜੇ ਪੰਜਾਬੀ ਆ, ਉਹ ਨਾਲ ਰਲ ਕੇ ਸਾਰੇ ਲੋਕਾਂ ਦੇ ਨਾਲ, ਸਾਰੀਆਂ ਜਥੇਬੰਦੀਆਂ ਦੇ ਨਾਲ ਉਹ ਨਾਲ ਰਲ ਕੇ ਕਰਨਗੇ। ਤੇ ਕਣਕ ਦੇ ਬੀਜ ਵੀ ਉਹਨਾਂ ਨੇ ਹਰੇਕ ਹਲਕੇ ਨੂੰ ਕਿਹਾ ਕਿ ਤਿੰਨ ਸੌ ਕੁਇੰਟਲ ਜਿਹੜਾ ਕਣਕ ਦਾ ਬੀਜ ਆ ਹਰੇਕ ਹਲਕੇ ਦੇ ਵਿੱਚੋਂ ਜਿਹੜਾ ਇਕੱਠਾ ਕਰਕੇ ਉਹਨਾਂ ਲੋਕਾਂ ਦੇ ਵਿੱਚ ਪਹੁੰਚਾਇਆ ਜਾਵੇ। ਤੇ ਉਹਦੇ ਵਿੱਚ ਉਹਨਾਂ ਨੇ ਆਪਣੀਆਂ ਨਿਗਰਾਨ ਟੀਮਾਂ ਵੀ ਲਾਈਆਂ ਆ। ਤੇ ਬਹੁਤ ਵੱਡੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਦੂਜੀਆਂ ਪਾਰਟੀਆਂ ਵੱਲੋਂ ਹਾਲੇ ਤਾਈਂ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੋਈ। ਮੈਂ ਬੇਨਤੀ, ਮੈਂ ਧੰਨਵਾਦ ਕਰਦਾ ਉਹ ਸਾਰੀਆਂ ਜਥੇਬੰਦੀਆਂ ਦਾ ਜਿਹੜੀਆਂ, ਚਾਹੇ ਉਹ ਖਾਲਸਾ ਏਡ ਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਕੋਈ ਐਕਟਰਸ ਨੇ, ਜਿਹੜੇ ਗੀਤ ਸੰਗੀਤਕਾਰ ਨੇ, ਗੀਤਕਾਰ ਨੇ, ਜਿਹੜੇ ਬਹੁਤ ਮੋਹਰੇ ਹੋ ਕੇ ਉੱਥੇ ਲੋਕਾਂ ਦੀ ਸੇਵਾ ਕਰ ਰਹੇ ਆ। ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਸੇਵਾ ਕਰ ਰਹੇ ਆ, ਇਵੇਂ ਜੁਝਾਰੂ ਪੰਜਾਬ ਦੇ ਨੌਜਵਾਨ ਜਿਹੜੇ ਆ ਉਸ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਆ, ਉਹਨਾਂ ਦਾ ਧੰਨਵਾਦ ਆ। ਅਕਾਲੀ ਦਲ ਦੇ ਵਰਕਰਸ ਨੂੰ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ, ਚਾਹੇ ਉਹ ਗੜ੍ਹਸ਼ੰਕਰ ਆ, ਚਾਹੇ ਹੁਸ਼ਿਆਰਪੁਰ 'ਚ ਕਿਤੇ ਹੋਰ ਵੀ ਆ, ਉਹ ਵੱਧ ਤੋਂ ਵੱਧ ਜਿਹੜੀ ਜਿਹੜੀ ਸੇਵਾ ਜਿਹੜੀ ਆ ਇਸ ਕੰਮ ਦੇ ਲਈ ਉਹ ਲੋਕਾਂ ਦੀ ਕਰਨ, ਕਿਉਂਕਿ ਇਹ ਪੁੰਨ ਦਾ ਕੰਮ ਆ। ਤੇ ਇਹਦੇ ਵਿੱਚ ਐਨ ਆਰ ਆਈਜ਼ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਪੰਜਾਬ ਜਿੱਥੇ ਗੁਰਾਂ ਦੇ ਨਾਂ ਤੇ ਵਸਦਾ, ਉੱਥੇ ਉਹਨਾਂ ਐਨ ਆਰ ਆਈਜ਼ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਆ, ਬਹੁਤ ਵੱਡਾ ਯੋਗਦਾਨ ਆ ਕਿ ਉਹ ਪੰਜਾਬ ਦੇ ਸੱਭਿਆਚਾਰ ਲਈ, ਪੰਜਾਬੀ ਲਈ, ਪੰਜਾਬੀਅਤ ਲਈ, ਪੰਜਾਬ ਦੇ ਔਖੇ ਟਾਈਮ ਲਈ ਸਦਾ ਐਨ ਆਰ ਆਈ ਜਿਹੜੇ ਉਹ ਬਿਨਾਂ ਨਿਰਥ ਸਵਾਰਥ ਜਿਹੜੇ ਉਹ ਲੋਕਾਂ ਦੇ ਵਿੱਚ ਵਿਚਰਦੇ ਆ।
ਸਰਕਾਰ ਵੱਲੋਂ ਜੋ ਮੁਆਵਜ਼ਾ ਦਿੱਤਾ ਗਿਆ ਉਹਦੇ ਬਾਰੇ ਤੁਹਾਡਾ ਕੀ ਹੈ ਕਿ ਮਤਲਬ ਉਹ ਸਫੀਸ਼ੀਐਂਟ ਆ ਜਾਂ ਉਹਨੂੰ ਵਧਾਉਣਾ ਚਾਹੀਦਾ ਜਾਂ ਗੁਜ਼ਾਰਾ ਹੋ ਜਾਏਗਾ ਕਿਸਾਨਾਂ ਦਾ ਉਹਦੇ ਨਾਲ?
ਜਿਹੜਾ ਲੋਕਾਂ ਦੇ ਵਿੱਚ ਆ ਉਹ ਤਾਂ ਹਾਲੇ ਤੱਕ ਕੋਈ ਨਹੀਂ, ਕੋਈ ਪੈਸਾ ਨਹੀਂ ਮਿਲਿਆ, ਹਾਲੇ ਇੰਨੇ ਦਿਨ ਹੋ ਗਏ। ਲੋੜ ਇਮੀਡੀਏਟ ਹੁੰਦੀ ਆ, ਪਰ ਇਮੀਡੀਏਟ ਰਿਲੀਫ ਦੀ ਲੋੜ ਸੀ ਜਦੋਂ ਉਹਨਾਂ ਨੂੰ ਸੀ, ਪਰ ਹੁਣ ਵੀ ਬਹੁਤ ਵੱਡੀ ਲੋੜ ਆ।
ਮਤਲਬ ਇਮੀਡੀਏਟਲੀ ਰਿਲੀਫ ਦੀ ਲੋੜ ਸੀ।
ਤੇ ਜਿਹੜੀ ਜਿੱਦਾਂ ਆਪਾਂ ਜਾਣਦੇ ਵੀ ਆ ਕਿ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਆ, ਉਹਦੇ ਵਿੱਚੋਂ ਵੀ ਮੇਰਾ ਖਿਆਲ ਆ ਕਿ ਸਾਰਿਆਂ ਨੇ ਇਹ ਗੱਲ ਕਹੀ ਆ ਕਿ ਉਹ ਬਹੁਤ ਘੱਟ ਆ, ਉਹ ਵੀਹ ਹਜ਼ਾਰ ਕਰੋੜ ਦੇ ਲਗਭਗ ਚਾਹੀਦਾ ਸੀ। ਜਿਹੜੀ ਉਹਨਾਂ ਨੇ ਗੱਲ ਕੀਤੀ ਆ ਕਿ ਇਹ ਪੰਜਾਬ ਗੌਰਮੈਂਟ ਕੋਲ ਇੱਕ ਵੱਡਾ ਜਿਹੜਾ ਹੁੰਦਾ ਫੰਡ ਇਸ ਡਿਜ਼ਾਸਟਰ ਦੇ ਲਈ ਉਹ ਪਿਆ ਆ, ਉਹ ਪਤਾ ਨਹੀਂ ਕਿੱਧਰ ਖਰਚਿਆ ਜਾਂ ਨਹੀਂ ਖਰਚਿਆ ਜਾਂ ਕੀ ਗੱਲ ਆ ਉਹਦੇ 'ਚ, ਉਹ ਸਰਕਾਰਾਂ ਨੂੰ ਦੱਸਣਾ ਚਾਹੀਦਾ।
ਇੱਥੋਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਜਿਹੜੀ ਕੁਦਰਤੀ ਆਫਤਾਂ ਲਈ ਇਹ ਰਾਖਵਾਂ ਰੱਖਿਆ ਹੁੰਦਾ ਫੰਡ, ਕੀ ਇਹ ਅਗਾਊਂ ਪ੍ਰਬੰਧ ਜਿਹੜੇ ਹੜ੍ਹਾਂ ਨੂੰ ਰੋਕਣ ਵਾਸਤੇ ਕੀਤੇ ਜਾਂਦੇ, ਬੰਨ੍ਹ ਲਾਉਣ ਲਈ ਕੀਤੇ ਜਾਂਦੇ ਆ, ਕੀ ਇੱਥੇ ਪੈ- ਮਤਲਬ ਗੌਰਮੈਂਟ ਨੇ ਜੋ ਜੋ ਪੰਜਾਬ ਦੀ ਗੌਰਮੈਂਟ ਆ, ਸਟੇਟ ਗੌਰਮੈਂਟ, ਉਹਨੇ ਕੰਮ ਨਹੀਂ ਕੀਤਾ ਸੀ?
ਬਿਲਕੁਲ ਤੁਹਾਡੀ ਇਹ ਗੱਲ ਬੜਾ ਵਧੀਆ ਵੀ ਆ ਤੇ ਹੋਇਆ ਵੀ ਅਸਲ 'ਚ ਇਹੀ ਆ। ਤੁਸੀਂ ਵੀ ਇੱਥੇ ਰਹਿੰਦੇ ਆ, ਅਸੀਂ ਵੀ ਪਿਛਲੇ ਤੀਹਾਂ ਸਾਲਾਂ 'ਚ ਰਾਜਨੀਤੀ ਕਰਦੇ ਆ, ਚਾਹੇ ਕੋਈ ਵੀ ਗੌਰਮੈਂਟ ਹੋਵੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੈਂ ਗੱਲ ਕਰਦਾ, ਚਾਹੇ ਕਾਂਗਰਸ ਦੀ ਵਿੱਚ ਗੌਰਮੈਂਟ ਰਹੀ ਆ। ਆਪਾਂ ਜਾਣਦੇ ਆ ਕਿ ਜਦੋਂ ਅਪ੍ਰੈਲ ਮਈ ਆਉਂਦਾ ਸੀਗਾ ਉਦੋਂ ਸਰਕਾਰਾਂ ਮੀਟਿੰਗਾਂ ਕਰਦੀਆਂ ਸੀਗੀਆਂ ਤੇ ਈਵਨ ਜਿਹੜੇ ਆਪਣੇ, ਮੈਂ ਆਪਣੀ ਜਾਣਦਾ, ਜਿਹੜੀ ਸਾਡੇ ਤਹਿਸੀਲ ਸੀਗੀ ਹੁਸ਼ਿਆਰਪੁਰ ਜਾਂ ਤੁਹਾਡੇ ਇੱਥੇ ਗੜ੍ਹਸ਼ੰਕਰ ਹੋਊਗੀ, ਉੱਥੇ ਤੇ ਜਿਹੜੀਆਂ ਕਿਸ਼ਤੀਆਂ ਨਾ, ਚਾਹੇ ਕਿਤੇ ਅੰਦਰ ਰੱਖੀਆਂ ਹੋਣਗੀਆਂ, ਉਹ ਉਹ ਬਾਹਰ ਕੱਢ ਕੇ ਉਹ ਰੱਖ ਲੈਂਦੇ ਸੀਗੇ ਮਈ ਜੂਨ ਦੇ ਵਿੱਚ। ਮੈਨੂੰ ਤਾਂ ਪਿਛਲੇ ਦੋ ਤਿੰਨ ਸਾਲਾਂ ਚਾਰਾਂ ਤੋਂ ਕਦੇ ਕਦੇ ਨਹੀਂ ਦਿਸਿਆ ਕਿ ਇਹੋ ਜਿਹੀ ਗੱਲ ਹੋਵੇ, ਕੋਈ ਅੰਦਰੋਂ ਅੰਦਰੋਂ ਕੋਈ ਹੋਇਆ ਹੋਵੇ। ਆਪਾਂ ਸਾਰੇ ਪੰਜਾਬ 'ਚ ਸੋਸ਼ਲ ਮੀਡੀਆ 'ਚ ਦੇਖਿਆ, ਡਰੇਨਾਂ ਦੀ ਜਿਹੜੀ ਸਫਾਈ ਆ ਉਹ ਵੀ ਨਹੀਂ ਹਲੇ ਹੋਈ, ਜਦ ਕਿ ਵਿੱਚ ਵਿੱਚ ਕਈ ਵਾਰੀ ਸੋਸ਼ਲ ਮੀਡੀਆ ਤੇ ਆਉਂਦਾ ਕਿ ਇੰਨੇ ਸੌ ਕਰੋੜ ਰੁਪਈਆ ਲੱਗ ਗਿਆ। ਪਰ ਅ- ਇਲਾਕੇ ਦੇ ਵਿੱਚ ਪਾਣੀ ਜਿਹੜਾ ਉੱਚੇ ਥਾਂ ਤੋਂ ਨੀਵੇਂ ਥਾਂ ਨੂੰ ਬਹੁਤ ਜਲਦੀ ਚਲ ਜਾਂਦਾ, ਦੋ ਚਾਰ ਘੰਟਿਆਂ 'ਚ ਹੀ ਚਲ ਜਾਂਦਾ, ਚਾਹੇ ਉਹ ਗੜ੍ਹਸ਼ੰਕਰ ਆ, ਚਾਹੇ ਹੁਸ਼ਿਆਰਪੁਰ ਸ਼ਹਿਰ ਆ, ਉਹ ਦੋ ਚਾਰ ਘੰਟਿਆਂ ਲਈ ਤਾਂ ਜ਼ਰੂਰ ਅ, ਬ- ਜਲ ਥਲ ਹੋ ਜਾਂਦਾ, ਪਰ ਬਾਅਦ ਚ ਨਿਕਲ ਜਾਂਦਾ, ਪਰ ਉਹ ਕੋਈ ਦਿਖੇ ਨਹੀਂ ਹੈ ਕਿਤੇ ਵੀ।
ਗੱਲ
ਕੱਲ ਤਾਂ ਆਪਣਾ ਪ੍ਰਾਈਮ ਮਿਨਿਸਟਰ ਵੀ ਇਹ ਕਹਿ ਕੇ ਗਏ ਆ ਕਿ ਮਾਈਨਿੰਗ ਬਹੁਤ ਵੱਡਾ, ਤੇ ਆਪਾਂ ਵੀ ਆਪਣੇ ਇਲਾਕੇ 'ਚ ਤੁਹਾਡੇ ਤੁਹਾਡੇ ਅ, ਗੜ੍ਹਸ਼ੰਕਰ 'ਚ ਵੀ ਬਹੁਤ ਹੋ ਰਹੀ ਹੈ ਮਾਈਨਿੰਗ, ਤੇ ਸਾਡੇ ਉਧਰ ਮੁਕੇਰੀਆਂ, ਦਸੂਆ, ਅ, ਟਾਂਡਾ, ਜਿੱਥੇ ਜਿੱਥੇ ਦਰਿਆ ਵਗਦਾ ਉਹਨਾਂ 'ਚ ਹੁੰਦੀ ਆ। ਆਪਣੇ ਚੋਅ ਆ ਜਾਂ ਤੁਹਾਡੇ ਇੱਥੇ ਪਹਾੜ ਆ, ਉਹ ਤਾਂ ਸਾਰੇ ਖੋਦ ਦਿੱਤੇ ਆ। ਖਾਸ ਕਰਕੇ ਬਹੁਤ ਵੱਡਾ ਯੋਗਦਾਨ।
ਸੋ ਮ- ਜੋ ਗੈਰ ਕਾਨੂੰਨੀ ਮਾਈਨਿੰਗ ਆ ਜਾਂ ਇਲੀਗਲ ਮਾਈਨਿੰਗ ਕਹਿ ਲੈਂਦੇ ਆ, ਇਹ ਚੀਜ਼ਾਂ ਬਹੁਤ ਵੱਡਾ ਮੈਟਰ ਕਰ ਰਹੀਆਂ ਨੇ। ਜੋ ਕੁਦਰਤੀ ਵਹਾਅ ਸੀ, ਉਹਨਾਂ ਦੇ ਨਾਲ ਨਾਲ ਇੱਕ ਨਵੇਂ ਵਹਾਅ ਪੈਦਾ ਹੋ ਗਏ ਆ। ਜਿਸ ਤਰ੍ਹਾਂ ਕਈ ਪਿੰਡਾਂ ਵਿੱਚ ਹੜ੍ਹ ਆਏ ਆ, ਜੋ ਪਿਛਲੇ ਜੇ ਤਿੰਨ ਚਾਰ ਸਾਲ ਪਹਿਲਾਂ ਪਿਛਲੀਆਂ ਗੱਲਾਂ ਕਰੀਏ, ਉਦੋਂ ਨਹੀਂ ਆਉਂਦੇ ਸੀ ਤੇ ਹੁਣ ਆ ਰਹੇ ਆ। ਤਾਂ ਉਮੀਦ ਕਰਦੇ ਹਾਂ ਕਿ ਇਸ ਪਾਸੇ ਵੀ ਸੰਬੰਧਿਤ ਆਫੀਸਰ ਧਿਆਨ ਦੇਣਗੇ, ਸਰਕਾਰਾਂ ਧਿਆਨ ਦੇਣਗੀਆਂ, ਤੇ ਨਾਲ ਹੀ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਵਾ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦਾ, ਉਮੀਦ ਕਰਦੇ ਹਾਂ ਕਿ ਉਹ ਜਲਦੀ ਲੋੜਵੰਦਾਂ ਤੱਕ ਇਹ ਜਥੇਬੰਦੀ ਪਹੁੰਚਾਏਗੀ। ਧੰਨਵਾਦ।
ਧੰਨਵਾਦ।